ਲਾ ਪਈ ਆ ਗਈ ਮੌਜ ਨਾਲ। ਕੁੜੇ, ਆਏ ਪਈਆਂ ਸਿਮਰਨਾ?
ਹਾਂ ਮਾਂ, ਆ ਗਈ ਤੂੰ?
ਹਾਂ, ਮੈਂ ਆ ਗਈ।
ਮਾਂ, ਮੈਨੂੰ ਬੁਖਾਰ ਹੋਇਆ ਪਿਆ ਸੀ, ਸਿਰ ਬਾਹਲਾ ਦੁਖੀ ਜਾਂਦਾ ਸੀਗਾ, ਮੈਂ ਹੁਣੀ ਪਈ ਸੀ ਕੰਮ ਜਿਹਾ ਕਰਕੇ।
ਤੈਨੂੰ ਕਿਤੇ ਬੁਖਾਰ ਉਤਰਿਆ ਵੀ ਹੈਗਾ? ਜਿੱਦਣ ਦੀ ਸਾਡੇ ਘਰ ਦੇ ਵਿੱਚ ਤੂੰ ਪੈਰ ਧਰਿਆ ਨਾ, ਉਦੋਂ ਦਾ ਤੂੰ ਤਾਂ ਬਸ ਕਿਤੇ ਮੇਰੀ ਲੱਤ ਦੁਖਦੀ ਆ, ਕਿਤੇ ਮੇਰੀ ਬਾਂਹ ਦੁਖਦੀ ਆ, ਤੂੰ ਨਾ ਠੀਕ ਰਹੀ। ਜਾ ਖੜੀ ਹੋ ਕੇ ਚਾਹ ਦੀ ਘੁੱਟ
ਮਾਂ, ਠੀਕ ਕਿਉਂ ਨਹੀਂ ਰਹੀ? ਸਾਰਾ ਤਾਂ ਮੈਂ ਕੰਮ ਕਰਦੀ ਐ, ਤੂੰ ਵੀ ਉਹਦੇ ਹੀ ਲੋਟ ਆਉਣੀ ਹੈਗੀ।
ਤੇ ਲੋਟ ਆਉਣ ਨੂੰ ਮੈਂ ਦੇਣਾ ਉਹਦਾ ਕੁਛ?
ਇਹ ਨਹੀਂ ਮੈਨੂੰ ਪਤਾ ਦੇਣਾ ਕਿ ਲੈਣਾ ਗਾ, ਪਰ ਤੂੰ ਉਹਦੇ ਲੋਟ ਹੋਣੀ ਹੈਗੀ।
ਉਹ ਤੇ ਉਹਦੇ ਲੋਟ ਨਹੀਂ, ਬੜੀ ਜਵਾਨ ਜੀ ਨਾਲ ਲੜਾ ਤੇ ਚਾਹ ਦੀ ਘੁੱਟ ਕਰਕੇ ਦੇ ਮੈਂ।
ਆ ਡੰਡਾ ਉਹਨੂੰ ਦਿਖਾ ਕੇ ਦੇਖਿਆ ਕਰ ਨਾ।
ਦਿਖਾ ਕੇ ਦੇਖਿਆ ਕਰ ਡੰਡਾ। ਬੜੀ ਚੌਧਰ ਕਰਦੀ ਹੈ ਨਾ ਮੇਰੇ ਤੇ। ਉਹਨੂੰ ਵੀ ਮੈਂ ਦਿੰਨੀ ਹੈਗੀ ਪਤਾ, ਆਉਣ ਦੇ ਉਹਨੂੰ ਅੱਜ ਡਿਊਟੀ ਤੋਂ। ਚਾਂਬੜ ਨੂੰ ਵਾਲਾ ਜੇ ਕੋਈ ਕੁਛ ਕਹਿੰਦਾ ਨਹੀਂ ਨਾ, ਮੁੰਡੇ ਦੀ ਤਾਂ ਜਮੀ ਸਤਨਾਮ ਹੋਈ ਪਈ ਹੈ, ਜਮੀ ਥੱਲੇ ਲੱਗਿਆ ਪਿਆ ਗਾ। ਜਮਾ ਨਹੀਂ ਇਹਨੂੰ ਕੁਛ ਆਂਦਾ ਗਾ। ਮੌਜ ਨਾਲ ਜਦੋਂ ਜੀ ਕਰਦਾ ਗਾ ਲੈ ਕੇ ਕੱਪੜਾ ਪਾਈ ਜੂਗੀ। ਹਾਂ, ਕੱਪੜਾ ਲੈ ਕੇ ਪਾਣ ਨੂੰ ਲਿਆਂਦੀਆਂ ਤੁਸੀਂ। ਵੀ ਸਾਰਾ ਕੰਮ ਧੰਦਾ ਪਿਆ ਗਾ, ਤੂੰ ਮੌਜ ਨਾਲ ਚਿੱਤੀ ਹੋਈ ਪਈ ਹੈਗੀ। ਮਾੜਾ ਜਿਹਾ ਨੀ ਮੈਨੂੰ ਬਾਹਰ ਨਿਕਲਣ ਦਿੰਦੀ, ਉਹਦੀ ਪਾਈ ਜਾਂਦੀ ਹੈਗੀ। ਮੇਰਾ ਸਿਰ ਦੁਖਦਾ ਗਾ, ਮੇਰੀ ਲੱਤ ਦੁਖਦੀ ਹੈ, ਮੇਰੀ ਬਾਂਹ ਦੁਖਦੀ ਹੈ। ਬਹਾਨੇ ਭਾਲਦੀ ਤੁਰੀ ਫਿਰਦੀ ਰਹਿੰਦੀ ਸਾਰਾ ਦਿਨ। ਲੈ ਬਿੰਦਕ ਉੱਧਰ ਵਗ ਗਈ ਤੇ ਮੌਜ ਨਾਲ ਪੈ ਗਈ। ਇਹਨੂੰ ਮੈਂ ਦਿੰਨੀ ਆ ਪੈਣ। ਅੱਜ ਤੂੰ ਕਿੱਧਰ ਫਿਰਦਾ ਗਾ?
ਮੈਂ ਤਾਂ ਇੱਥੇ ਹੀ ਗਿਆ ਸੀ ਬੇਬੇ।
ਤੇ ਅੱਜ ਨਾ ਡਿਊਟੀ ਗਿਆ ਗਾ?
ਡਿਊਟੀ ਗਿਆ। ਕੀ ਹੋ ਗਿਆ ਜੇ ਅੱਜ ਗਿਆ ਨੀ ਗਾ? ਤੂੰ ਵੀ ਮਗਰ ਹੀ ਪੈ ਜਾਂਦੀ ਆ।
ਅਕੇ ਮਗਰ ਪੈ ਜਾਂਦੀ ਤੇ ਮਗਰ ਤਾਂ ਪੈਣਾ ਹੀ ਹੈਗਾ, ਕੰਮ ਆ ਤੇਰਾ ਉਹ।
ਚੰਗਾ, ਭਾਬੀ ਨੂੰ ਕਹਦੇ ਪਾਣੀ ਦਾ ਗਲਾਸ ਲਿਆ ਕੇ ਦਊ ਮੈਨੂੰ।
ਕੁੜੇ ਸਿਮਰਨਾ, ਸਿਮਰਨਾ, ਪਾਣੀ ਲਿਆ ਪੁੱਤ।
ਲਿਆਉਣੀ ਆ ਮਾਂ।
ਤੇ ਅੱਜ ਕਾਹਤੋਂ ਘਰੇ ਰਹਿ ਪਿਆ?
ਉਹ ਬੇਬੇ, ਊਂ ਹੀ ਰਹਿ ਗਿਆ। ਤੈਨੂੰ ਕੀ ਹੁੰਦਾ ਗਾ?
ਅਕੇ ਤੈਨੂੰ ਕੀ ਹੁੰਦਾ ਗਾ? ਕੰਮ ਧੰਦਾ ਕਰੀਦਾ ਹੁੰਦਾ ਗਾ, ਬੰਦੇ ਦੀ ਸ਼ੋਭਾ ਹੁੰਦੀ ਹੈਗੀ।
ਅਕੇ ਕੰਮ ਧੰਦਾ ਕਰੀਦਾ ਹੁੰਦਾ। ਹੁਣ ਉਹ ਲੱਗੀ ਤਾਂ ਹੈਗੀ ਆ ਸਰਕਾਰੀ, ਹਨਾ? ਭਲਾ ਮੈਨੂੰ ਹੁਣ ਕੰਮ ਕਰਨ ਦੀ ਕੀ ਲੋੜ ਆ? ਆ 5-7 ਹਜ਼ਾਰ ਰੁਪਏ ਪਿੱਛੇ ਮੈਂ ਫਿਰਦਾ ਰਹਿੰਦਾ ਐਵੇਂ, 12-12 ਘੰਟੇ ਡਿਊਟੀ ਕਰਦਾ।
ਨਾ ਕਿਉਂ ਕਰਦੀ ਤਾਂ ਹੈ ਕੰਮ ਧੰਦਾ, ਕਿ ਮੈਨੂੰ ਕੀ ਲੋੜ ਆ ਕਰਨ ਦੀ, ਤੇ ਪੈਸੇ ਬਾਹਲੇ ਹੋ ਜਾਣਗੇ ਘਰੇ।
ਉਹ ਬੇਬੇ, ਤੈਨੂੰ ਹੁਣ ਮੈਂ ਕੀ ਦੱਸਾਂ, ਰੋਜ਼ ਦਾ ਆਪਣਾ 1000 ਰੁਪਏ ਘਰੇ ਡਿੱਗਦਾ ਗਾ, ਕੋਈ ਮਾੜਾ ਗਾ? ਤੂੰ ਤਾਂ ਮੇਰੇ ਪਿੱਛੇ ਲੱਗੀ ਰਹਿੰਦੀ ਆ।
1000 ਉਹਦਾ ਡਿੱਗਦਾ ਗਾ ਤੇ ਤੇਰਾ ਵੀ ਡਿੱਗਣ ਲੱਗ ਜੂਗਾ।
ਹੁਣ ਖੜ ਗਈ, ਚਾਹ ਚੂ ਕਰ ਲਾ।
ਮੈਂ ਕਰ ਦਿੰਨੀ ਆ, ਮੈਂ ਗੋਲੀ ਭਾਲਦੀ ਫਿਰਦੀ ਆ, ਮੇਰਾ ਸਿਰ ਵਾਲਾ ਦੁਖੀ ਜਾਂਦਾ ਗਾ।
ਨਾ ਤੂੰ ਕੀ ਸੁਣਦੀ ਸਾਡੀਆਂ ਗੱਲਾਂ?
ਮੈਂ ਕੀ ਗੱਲਾਂ ਸੁਣਨੀਆਂ ਤੁਹਾਡੀਆਂ, ਤੈਨੂੰ ਤਾਂ ਊਈਂ ਵਹਿਮ ਬਣਿਆ ਰਹਿੰਦਾ ਗਾ।
ਸਾਰਾ ਦਿਨ ਬੈਠਣ ਦੇ ਬਹਾਨੇ ਬਾਹਰ ਤੁਰੀ ਫਿਰਦੀ ਰਹਿੰਦੀ ਆ।
ਉਹ ਬੇਬੇ, ਸੇਵਾ ਕਰਾਉਣਾ ਵੀ ਬੰਦੇ ਦੇ ਆਪਦੇ ਹੱਥ ਹੁੰਦਾ, ਠੀਕ ਆ? ਐਵੇਂ ਨਾ ਤੂੰ ਸਾਰਾ ਦਿਨ ਭਾਬੀ ਦੇ ਮਗਰ ਪਿਆ ਕਰ। ਇੰਨੀ ਚੰਗੀ ਤਾਂ ਹੈਗੀ ਆ, ਪਿਆਰ ਨਾਲ ਵੀ ਕਿਹਾ ਜਾਂਦਾ ਹੁੰਦਾ।
ਤੂੰ ਵੀ ਬਾਹਲੀਆਂ ਨਾ ਵੀ ਇਹਦੀਆਂ ਮੇਰਾ ਦੀਆਂ ਲਿਆ ਕਰ, ਵੱਡਾ ਭਾਬੀ ਦਾ ਬਣਿਆ ਗਾ ਇਹ।
ਆਹੋ, ਮੇਰੀਆਂ ਗੱਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਕੌੜੀਆਂ ਲੱਗਦੀਆਂ ਜੇ ਮੈਂ ਤੁਹਾਨੂੰ ਸੱਚੀ ਗੱਲ ਕਹਿ ਦੇਣਾ।
ਕੀ ਕਰਦਾ ਇਹ ਵਿਹਲੜ ਜ਼ਿਆਦਾ। ਆਖੇ ਭਾਬੀ ਨੂੰ ਨਾ ਕੁਛ ਕਿਹਾ ਕਰ। ਕਿ ਇਹਨਾਂ ਦਾ ਅਚਾਰ ਪਾਉਣਾਗਾ ਜਦੋਂ ਕੰਮ ਨਹੀਂ ਕਰਾਉਣਾਗਾ? ਮੌਜ ਨਾਲ ਜਦੋਂ ਜੀ ਕਰਦਾ ਗਾ ਲੈ ਕੇ ਕੱਪੜਾ ਪੈ ਜਾਂਦੀ ਹੈਗੀ।
ਤੂੰ ਤਾਂ ਸਾਡੇ ਤੇ ਰੋਹ ਮਾਰ ਜਾਣਦੀ ਆ, ਜਿਹੜੀ ਤੂੰ ਉਹ ਵਿਆਹ ਕੇ ਲਿਆਂਦੀ ਨਾ ਛੋਟੀ, ਉਹਦੇ ਮੂਹਰੇ ਬੋਲਿਆ ਕਰ, ਉਹਦੇ ਮੂਹਰੇ ਤਾਂ ਤੁਹਾਡੀ ਜ਼ਬਾਨ ਬੰਦ ਹੋ ਜਾਂਦੀ ਆ।
ਡਿਊਟੀ ਕਰਦੀ ਆ ਉਹ, 30,000 ਰੁਪਈਆ ਉਹਨੂੰ ਡਿੱਗਦਾ ਗਾ ਮਹੀਨੇ ਦਾ ਘਰੇ, ਉਹਦੇ ਮਗਰ ਕਿਵੇਂ ਪੈ ਜਾ?
ਤਾਂ ਹੀ ਇਹਦੇ ਮਗਰ ਐ ਪਾਣੀ ਦਾ ਗਲਾਸ ਲਈ ਫਿਰਦੇ ਨੇ। ਲੈ ਪਾਣੀ ਪੀ ਲੈ ਪੁੱਤ, ਪਾਣੀ ਪੀ।
ਇਸ ਤੜਕੇ ਤੋਂ ਜਾਂਦੀ ਹੈਗੀ, ਸਾਰਾ ਦਿਨ ਹੰਭ ਜਾਂਦੀ ਹੈਗੀ। ਤੈਨੂੰ ਪਤਾ ਬਾਹਰ ਰਹਿਣਾ ਕਿੱਡਾ ਔਖਾ ਗਾ ਸਾਰਾ ਦਿਨ।
ਜੇ ਡਿਊਟੀ ਕਰਦੀ ਆ, ਆਪਣੇ ਸਿਰ ਤੇ ਹੀ ਕਰਦੀ ਆ। ਜੇ ਆਪਾਂ ਨੂੰ ਪੜ੍ਹਾਇਆ ਲਿਖਾਇਆ, ਜੇ ਆਪਾਂ ਲਾਇਆ ਸੀ, ਜੇ ਪੈਸੇ ਲਾਇਆ ਫੇਰ ਹੀ ਲੱਗੀ ਆ ਉਹ, ਐ ਥੋੜੀ ਪਿੱਛੋਂ। ਜੇ ਆਪਾਂ ਲਾਇਆ ਫੇਰ ਹੀ ਲੱਗੀ ਆ, ਜੇ ਆਪਾਂ ਨਾ ਲੱਗਣ ਦਿੰਦੇ ਫੇਰ?
ਤੇ ਆਪਾਂ ਵੀ ਲਾਲਚ ਦੇ ਮਾਰੇ ਨਹੀਂ ਲਾਇਆ ਉਹਨੂੰ ਵੀ ਚੱਲ ਚਾਰ ਪੈਸੇ ਘਰੇ ਆਇਆ ਕਰਨਗੇ, ਕੋਈ ਆਪਣੀ ਕਬੀਲਦਾਰੀ ਵਧੀਆ ਚੱਲੂਗੀ।
ਚੰਗਾ, ਉਹਦੇ ਮੂਹਰੇ ਨਾ ਬਾਹਲਾ ਕੁਛ ਕਿਹਾ ਕਰ, ਨਹੀਂ ਹੋਰ ਸਿਰ ਚੜ੍ਹ ਜੂਗੀ ਅਗੇ ਮੈਂ ਸਰਕਾਰੀ ਨੌਕਰੀ ਲੱਗੀ ਆ।
ਲੈ ਸਿਰ ਕਾਹਤੋਂ ਚੜ੍ਹ ਜੂਗੀ? ਸਾਰਾ ਦਿਨ ਉਹੀ ਗੱਲ, ਵਿਚਾਰੀ ਕੰਮ ਧੰਦਾ ਕਰਕੇ ਆਉਂਦੀ, ਚੰਗਾ ਉਹਨੂੰ ਰੋਟੀ ਪਾਣੀ ਜੇ ਆਈ ਨੂੰ ਦਿੰਨੇ ਆਪਾਂ, ਫਿਰ ਕਿੱਡੀ ਕੁ ਗੱਲ ਆ ਗਈ। ਇਹ ਤਾਂ ਸਾਰਾ ਦਿਨ ਮਾਇਸ ਪਈ ਰਹਿੰਦੀ ਹੈਗੀ।
ਜਿਵੇਂ ਤੂੰ ਉਹਨੂੰ ਮੋਹ ਪਿਆਰ ਕਰਦੀ ਨਾ, ਮਾੜਾ ਮੋਟਾ ਠੰਡੇ ਦਿਮਾਗ ਨਾਲ ਬੋਲਦੇ, ਇਹਨੂੰ ਵੀ ਬੋਲਿਆ ਕਰ, ਠੀਕ ਹੈ? ਇਹਦੇ ਮਗਰ ਨਾ ਪੈ ਕਰ ਸਾਰਾ ਦਿਨ ਤੂੰ।
ਕੋਈ ਨਹੀਂ, ਪਿਆ ਨਾ ਕਰ ਇਹਦੇ ਮਗਰ। ਹੁਣ ਲੈ ਦੇਖ ਲੈ, 3 ਘੰਟੇ ਹੋ ਗਏ ਗਈ ਨੂੰ। ਲਿਆਈਏ ਚਾਹ ਦੀ ਘੁੱਟ ਬਣਾ ਕੇ?
ਚੱਲ ਮੈਂ ਕਹਿਣਾ ਗਾ, ਮੈਂ ਲਿਆਉਣਾ, ਕੋਈ ਗੱਲ ਨਹੀਂ।
ਬਾਹਲੀ ਮੇਰ ਜੀ ਲੈਣਾ ਤੂੰ ਉਹਦੀ।
ਮੈਂ ਕਿਹੜਾ ਖੁਰਸਾਂਗਾ।
ਇਹ ਵੀ ਭਾਬੀ ਦਾ ਬਣਿਆ ਗੱਲ ਚਮਚਾ।
ਲੈ, ਕੀ ਹਾਲ ਕਰਿਆ ਕਮਰੇ ਦਾ ਬੇਬੇ?
ਹਾਂ ਪੁੱਤ, ਆ ਗਈ ਤੂੰ?
ਹਾਂ, ਆ ਗਈ ਮੈਂ। ਲੱਗ ਗਿਆ ਪਤਾ ਐਸੇ।
ਕੋਈ ਨੀ, ਪਾਣੀ ਲਿਆਉਣੀ ਮੈਂ, ਬਹਿ ਜਾ।
ਲੋੜ ਨਹੀਂ ਮੈਨੂੰ ਤਾਂ ਤੁਹਾਡੇ ਪਾਣੀ ਪੂਣੀ ਦੀ। ਕਿਹਦਾ ਪੁੱਛ ਕੇ ਵੜੀ ਆ ਮੇਰੇ ਕਮਰੇ 'ਚ? ਦੇਖੀ ਕੀ ਹਾਲ ਕਰ ਰੱਖਿਆਗਾ।
ਚੱਲ ਕੋਈ ਨੀ ਪੁੱਤ, ਮੈਂ ਇਹ ਚੱਕ ਦਿੰਨੀ ਹੈਗੀ, ਬਹਿ ਜਾ ਤੂੰ।
ਤੂੰ ਨਾ ਰਹਿਣ ਦਿਆ ਕਰ ਆ ਬਾਹਲੀ ਚੰਗੀ ਜੀ ਬਣਨ ਦੀ ਨਾ ਨੌਟੰਕੀ ਜੀ ਮੇਰੇ ਸਾਹਮਣੇ ਨਾ ਕਰਿਆ ਕਰ। ਨਾਲੇ ਏਸੀ ਕਿਹਨੂੰ ਪੁੱਛ ਕੇ ਛੱਡਿਆ?
ਇਹ ਤਾਂ ਪੁੱਤ ਮੈਂ ਛੱਡਿਆ ਸੀਗਾ, ਮੈਂ ਕਿਹਾ ਤੂੰ ਗਰਮੀ ਚੋਂ ਆਵੇਂਗੀ, ਕਮਰਾ ਠੰਡਾ ਹੋ ਜਾਊਗਾ।
ਬਾਹਲੀ ਫਿਕਰ ਨਹੀਂ ਹੋਣ ਲੱਗੀ ਮੇਰੀ? ਆਪ ਹੀ ਛੱਡ ਲੈਂਦੀ, ਮੇਰੇ ਕਿਹੜਾ ਰੱਬ ਨੇ ਹੱਥ ਨਹੀਂ ਲਾਏ ਸੀ।
ਮੈਂ ਤਾਂ ਆ ਜਾਂਦੀ ਸੀ, ਮੈਂ ਕਿਹਾ ਬਿੰਦ ਝੱਟ ਪਾ ਜਾਂਦੀ ਆ ਕੇ ਆਰਾਮ ਕਰ ਲੈਂਦੀ, ਮੈਂ ਤਾਂ ਛੱਡ ਲਿਆ ਸੀਗਾ।
ਬੇਬੇ, ਤੂੰ ਨਾ ਰਹਿਣ ਦਿਆ ਕਰ, ਠੀਕ ਹੈ ਨਾ? ਮੈਂ ਸਭ ਸਮਝਦੀ ਆ ਤੇਰੀਆਂ ਚਲਾਕੀਆਂ, ਠੀਕ ਹੈ ਨਾ? ਟੌਰ ਨਾਲ ਇੱਥੇ ਪਈਆਂ, ਕੋਈ ਕੰਮ ਕਾਰ ਕਰ ਲਾ ਬਾਹਰ ਜਾ ਕੇ। ਰੋਟੀ ਰੂਟੀ ਬਣਾਈ ਆ ਮੇਰੇ ਵਾਸਤੇ?
ਪੁੱਤ ਬਣਾ ਦਿੰਦੇ, ਮੈਂ ਕਿਹਾ ਮੈਂ ਤਾਜ਼ੀ ਬਣਾ ਦੂੰਗੀ ਜਦੋਂ ਆਈ, ਉਹ ਠੰਡੀਆਂ ਹੋ ਜਾਂਦੀਆਂ ਗਾ।
ਘੰਟਾ ਤੂੰ ਰੋਟੀਆਂ ਬਣਾਉਣ ਤੇ ਲਾ ਦੇਂਗੀ ਆ। ਨਾਲੇ ਉਹ ਕੀ ਕਰਦੀ ਆ?
ਉਹਦਾ ਤਾਂ ਮੈਨੂੰ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ।
ਉਹਨੂੰ ਕਹਿ ਕੇ ਰੋਟੀ ਰੂਟੀ ਬਣਵਾ ਦਿਆ ਕਰ, ਆਪ ਦਾ ਤੈਂ ਡੱਕਾ ਨਹੀਂ ਤੋੜਨਾ ਹੁੰਦਾ।
ਚੱਲ ਕੋਈ ਨੀ, ਮੈਂ ਲਿਆਉਣੀ ਰੋਟੀ, ਬਹਿ ਜਾ।
ਆ ਜਾ ਤੂੰ ਵਗ ਜਾ ਬਸ, ਕੋਈ ਨਹੀਂ।
ਬਹਿ ਜਾ, ਨਾਲੇ ਮੈਂ ਪਾਣੀ ਲਿਆਉਣੀ ਹੈਗੀ, ਗਰਮੀ ਚੋਂ ਆਈ ਹੈਗੀ, ਕਿਵੇਂ ਪਿਘਲੀ ਪਈ ਹੈਗੀ।
ਆਉਂਦੀ ਦਾ ਦਿਮਾਗ ਖਰਾਬ ਕਰਕੇ ਧਰਤਾਗਾ, ਕਿਵੇਂ ਖਲਾਰੇ ਪਾਏ ਪਏ ਆ ਮੇਰੇ ਕਮਰੇ 'ਚ, ਜਾਂਦੀ ਮਸਾਂ ਸਫਾਈ ਕਰਕੇ ਗਈ ਆ।
ਚੱਲ ਕੋਈ ਨੀ, ਮੈਂ ਚੱਕ ਦਿੰਨੀ, ਚੱਕ ਦਿੰਨੀ ਪੁੱਤ, ਚੱਕ ਦਿੰਨੀ ਹੈਗੀ, ਗਰਮ ਨਾ ਹੋ ਪਾਇਆ।
ਹੁਣ ਤਾਂ ਚੱਕ ਨਾ ਚੱਕ, ਜਾ ਬਾਰੀ ਆ ਤੂੰ, ਮੈਨੂੰ ਪਾਣੀ ਪੂਣੀ ਘੁੱਟ ਗਾਲ ਦੇ, ਲਿਆ ਕੇ ਜੇ ਲਿਆ ਕੇ ਦੇਣਾ ਤਾਂ।
ਲਿਆਉਣੀ ਤੇ ਕਿ ਲਿਆਉਣੀਗੀ, ਕੋਈ ਨੀ, ਬਹਿ ਜਾ।
ਹੱਦ ਹੋਈ ਪਈ ਆ, ਟੌਰ ਨਾਲ ਇਸੀ ਛੱਡ ਕੇ ਬਹਿ ਜਾਣੀਆਂ ਵੀ ਬਿੱਲ ਕੌਣ ਭਰੂਗਾ ਇੱਥੇ। ਉਦੋਂ ਤਾਂ ਪੁੱਤ ਆਈ ਨਹੀਂ ਤੇਰੀ ਤਨਖਾਹ, ਨੇੜੇ ਨੇੜੇ ਬੱਚੇ ਬੰਨਣ ਲੱਗ ਜਾਂਦੇ ਆ ਉਦੋਂ ਤਾਂ। ਨਾਸ ਮਾਰਤਾ ਸਾਰੇ ਕਮਰੇ ਦਾ।
ਨੀ ਸਿਮਰਨ, ਤੂੰ ਮੈਨੂੰ ਦੱਸ ਦਿੰਦੀ ਵੀ ਉਹ ਆਉਂਦੀ ਹੈ ਕਲੇਸ਼ਣ, ਉਹ ਕਲੇਸ਼ ਪਵਾ ਕੇ ਧਰਤਾ ਤੂੰ, ਮੈਂ ਬਾਹਰ ਪਾਈ ਜਾਂਦੀ।
ਹਾਂ ਮਾਂ। ਮਾਂ, ਫਿਰ ਇਹ ਤਾਂ ਤੂੰ ਦੇਖਿਆ ਕਰਨਾ, ਉਹਦਾ ਟਾਈਮ ਦੇਖਿਆ ਕਰ।
ਟਾਈਮ ਕੀ ਦੇਖਿਆ ਕਰ, ਚੱਲ ਮੇਰੀ ਅੱਖ ਲੱਗ ਗਈ, ਮੈਨੂੰ ਨਹੀਂ ਪਤਾ ਲੱਗਿਆ, ਤੂੰ ਮੈਨੂੰ ਦੱਸ ਤਾਂ ਦੇਣਾ ਸੀ ਉਹਦਾ ਟਾਈਮ ਹੋਇਆ ਪਿਆ ਗਾ।
ਮੈਂ ਤਾਂ ਚਾਹ ਬਣਾਈ ਜਾਂਦੀ ਆ ਹੁਣ।
ਕੋਈ ਸਬਜੀ ਸੁਬਜੀ ਹੈਗੀ ਹੈਗੀ?
ਸਬਜ਼ੀ ਕੋਈ ਨਹੀਂ, ਕੱਦੂ ਹੈਗੇ, ਕੱਦੂ ਬਣਾ ਲੈਨੇ ਆ।
ਕੱਦੂ ਉਹਦੇ ਊਂ ਨੀ ਪਸੰਦ, ਚਲਾ ਕੇ ਮਾਰੂਗੀ।
ਫਿਰ ਹੁਣ ਉਹਦੇ ਤਾਂ ਨਖਰੇ ਤੂੰ ਹੀ ਚੱਕਿਆ ਕਰ ਬਈ, ਮੈਂ ਆਪਦੇ ਬੱਚਿਆਂ ਨੂੰ ਦੇਖ ਤੂੰ, ਤੈਨੂੰ ਕਰ ਦੂੰ ਰੋਟੀ, ਉਹਦੇ ਨਖਰੇ ਤੂੰ ਹੀ ਚੱਕਿਆ ਕਰ ਬੇਬੇ।
ਤੇ ਉਹ ਮਟਰ ਪਨੀਰ ਲਿਆਂਦਾ ਸੀਗਾ ਕੱਲ, ਉਹ ਚ ਬਚਿਆ ਨਹੀਂਗਾ?
ਪੁੱਛਦਾ ਪਿਆ ਗਾ, ਉਹਦਾ ਜੂਠਾ ਛੱਡਿਆ ਪਿਆ ਪਿਆ ਗਾ।
ਫਿਰ ਉਹੀ ਫੜਾ ਦਿੰਦੀ ਹਾਂ ਗਰਮ ਕਰਕੇ।
ਫੜਾ ਦੇ ਫਿਰ।
ਚੱਲ ਮੈਂ ਦੇਖਦੀ, ਉਹੀ ਧਰਦੀ ਹੈਗੀ।
ਧੱਕੇ ਹੰਬੇ ਆਉਣੇ ਸਾਰਾ ਦਿਨ ਇੱਕ ਪਾ ਦਿੰਦੇ। ਲੈ ਲਈ ਪਾਣੀ। ਐ ਨਹੀਂ ਹੈਗਾ ਵੀ ਕੋਈ ਟ੍ਰੇਡ ਰੂਮ 'ਚ ਤੁਹਾਨੂੰ ਗਾਲ ਲੈਂਦੀ ਬੇਬੇ, ਰੱਖ ਲੈਂਦੀ।
ਪੁੱਤ ਮੈਨੂੰ ਉਹ ਟਰੇ ਦੀ ਧਿਆਈ ਨਹੀਂ।
ਬਸ ਰਹਿਣ ਦੇ, ਫੜਾ ਦੇ ਰਾ। ਅੱਗ ਵਰਗਾ ਚੱਕ ਲਈ, ਲੈ ਜਾ ਇਹਨੂੰ ਪਰਾਂ। ਇੰਨਾ ਗਰਮ ਪਾਣੀ, ਫਰਿੱਜ ਨੂੰ ਕੀ ਹੋ ਗਿਆ? ਬੋਤਲ 'ਚ ਪਾ ਲਿਆਉਂਦੀ ਪਾਣੀ।
ਮੈਂ ਤਾਂ ਲਈ ਸੀ ਨਿੱਘਾ ਜਿਹਾ ਪਾਣੀ, ਮੈਂ ਕਹਿੰਦਾ ਗਰਮੀ ਚੋਂ ਆਈ ਹੈਗੀ ਤੇ ਫਿਰ ਸਰਦ ਗਰਮ ਜਿਹਾ ਹੋ ਜਾਊਗਾ।
ਅਨਪੜ੍ਹ ਟੱਬਰ, ਬੋਲਾ ਟੱਬਰ, ਤੁਹਾਨੂੰ ਕੀ ਕੀ ਸਿਖਾਵਾਂ ਬੇਬੇ ਮੈਂ। ਜਾ ਭਾਗ ਜਾ ਪਰਾਂ, ਭਾਗ ਜਾ ਮੇਰੀਆਂ ਅੱਖਾਂ ਤੋਂ ਉੱਥੇ।
ਠੰਡਾ ਲਿਆ ਦਿੰਦੀ ਆ ਪੁੱਤ, ਚੱਲ ਕੋਈ ਨਹੀਂ।
ਰਹਿਣ ਦੇ, ਰੱਜੀ ਤੇ ਹੀ ਮਾਰ ਤੇਰੇ ਪਾਣੀ ਤੋਂ, ਮੈਂ ਤਾਂ ਪਾਣੀ ਪੀਂਦੀ ਨਹੀਂ। ਜਾ ਗਾਲ ਦੇ ਪਰਾਂ, ਬਾਹਰ ਭੱਗ ਜਾ।
ਅੱਜ ਪੁੱਤ ਬਾਹਲੀ ਅੱਕ ਕੇ ਜਾਈ ਹੈ ਤੂੰ, ਕਿ ਕੰਮ ਬਾਹਲਾ ਸੀ ਉੱਥੇ?
ਬੇਬੇ ਉੱਥੇ ਨਹੀਂ ਸੀਗਾ ਕੰਮ ਆ, ਜਿਹੜਾ ਤੁਸੀਂ ਆਹ ਖਲਾਰੇ ਪਾ ਰੱਖੇ ਨੇ, ਤੈਨੂੰ ਪਤਾ ਨਹੀਂ ਮੈਨੂੰ ਸਫਾਈ ਕਿੰਨੀ ਪਸੰਦ ਆ। ਆ ਜਮਾ ਨਹੀਂ ਵਧੀਆ ਲੱਗਦਾ। ਕੀ ਹਾਲ ਦੇਖੋ ਮੇਰੀ ਚਾਦਰ ਦਾ, ਕੀ ਹਾਲ ਕਰਤਾ ਤੁਸੀਂ।
ਚੱਲ ਕੋਈ ਨੀ, ਮੈਂ ਝਾੜ ਕੇ ਵਿਛਾ ਦਿੰਦੀ ਹਾਂ, ਹੋਰ ਦੂਜੀ ਵਿਛਾ ਦਿੰਦੀ ਧੋਤੀ ਹੋਈ। ਕੋਈ ਨੀ, ਤੂੰ ਬਿੰਦ ਝੱਟ ਆਰਾਮ ਕਰ ਲੈ।
ਬਸ ਕਰ ਬਸ ਬੇਬੇ, ਰਹਿਣ ਦੇ, ਮੈਂ ਤਾਂ ਆਪੇ ਸਫਾਈ ਕਰ ਲਊਂ, ਆਪੇ ਧੋਤੀ ਹੋਈ ਚਾਦਰ ਵਿਛਾਊ। ਤੇ ਉਹ ਮੈਡਮ ਕਿੱਥੇ ਆ ਦੂਜੀ?
ਉਹ ਤਾਂ ਉੱਥੇ ਹੋਊਗੀ ਕਿਤੇ, ਪਤਾ ਨਹੀਂ ਮੈਨੂੰ ਤਾਂ ਕਿੱਥੇ ਹੈਗੀ ਉਹ।
ਕੁਛ ਬਣਾਇਆ ਬਣਾਇਆ ਖਾਣ ਨੂੰ ਕਿ ਨਾ?
ਵੇਖਦੀ ਆ ਜਾ ਕੇ।
ਹਜੇ ਦੇਖਦੀ ਆ, ਜਾ ਵਗ ਜਾ ਬਸ ਫਿਰ। ਉਹ ਮੈਡਮ ਪਤਾ ਨਹੀਂ ਕਿੱਥੇ ਉਲਝੀ ਰਹਿੰਦੀ ਆ। ਐ ਨੀ ਵੀ ਘੁੱਟ ਪਾਣੀ ਦੀ ਆਪ ਗਾਲਦਾ ਫੜਾ ਦਾਂ ਮੈਂ।
ਸੁੱਤੇ ਪਏ ਨੇ ਮਾਂ ਤਾਂ।
ਸਿਮਰਨ, ਕਿਵੇਂ ਆ?
ਹਾਂਜੀ। ਠੀਕ ਆ, ਆ ਗਏ ਕਿੱਥੋਂ?
ਹੋਰ।
ਅੱਜ ਬਾਹਲਾ ਹੀ ਟਾਈਮ ਲਾਤਾ ਤੁਸੀਂ।
ਨਰਮਾ ਜਿਹਾ ਕਰੰਟ ਹੋਇਆ ਪਿਆ ਸੀਗਾ, ਉਹਦੇ ਵਾਸਤੇ ਗਿਆ ਸੀਗਾ।
ਅੱਛਾ।
ਹੋਰ ਤੂੰ ਕਿਵੇਂ ਸਿਆਣ ਜੀ ਹੋਈ ਪਈ ਆ?
ਯਾਰ ਮੈਂ ਤਾਂ ਨਾ ਦੁਖੀ ਕਰ ਮਾਰੀ ਇਹਨਾਂ ਨੇ, ਬੇਬੇ ਨੇ।
ਹੂੰ। ਕਿਹਨਾਂ ਨੇ?
ਬੇਬੇ ਨੇ ਕੀ ਕਰਤਾ ਤੇਰਾ?
ਬੇਬੇ ਨੇ ਕੀਤਾ ਕਿ ਹਰ ਗੱਲ ਤੇ, ਹਰ ਗੱਲ ਤੇ ਟੌਰਚਰ ਕਰਦੀ ਹੈ, ਹਰੇਕ ਗੱਲ ਤੇ ਪਰੇਸ਼ਾਨ ਕਰਦੀ ਹੈ। ਜੇ ਮੈਂ ਬਾਹਰੋਂ ਆ ਗਈ, ਮੈਂ ਸਵੇਰੇ ਤੁਹਾਨੂੰ ਕਿਹਾ ਨਾ ਵੀ ਮੈਨੂੰ ਬੁਖਾਰ ਹੋਇਆ ਪਿਆ।
ਕਿਹੜੀ ਗੱਲ? ਹਾਂ।
ਮੈਂ ਪੈ ਗਈ ਕੰਮ ਨਿਬੇੜ ਕੇ, ਤਾਂ ਬੇਬੇ ਆਈ ਬਾਹਰੋਂ, ਲੈ ਪੈ ਗਈ ਮਹਾਰਾਣੀ, ਐਂ ਕਰਦੀ ਐ, ਐਂ ਕਰਦੀ ਐ। ਇਹ ਥੋੜਾ ਹੁੰਦਾਗਾ।
ਉਹ ਯਾਰ ਕਹਿੰਦਾ ਮੈਂ।
ਮੈਂ ਇਹ ਕਹਿੰਦੀ ਹਾਂ ਤੁਹਾਨੂੰ ਵੀ ਉਹ ਨੌਕਰੀ ਕਰਦੀ ਹੈ, ਜੇ ਉਹਦੀ 30,000, 50,000 ਜਿੰਨੀ ਵੀ ਤਨਖਾਹ ਹੈਗੀ ਹੈ, ਕੱਲ ਨੂੰ ਆਉਣ ਵਾਲੇ ਟਾਈਮ 'ਚ ਉਹ ਆਪਦੇ ਬੱਚਿਆਂ ਵਾਸਤੇ ਪੈਸੇ ਜੋੜ ਰਹੀ ਹੈ ਨਾ, ਆਪਾਂ ਨੂੰ ਤਾਂ ਕੁਝ ਨਹੀਂ ਦੇ ਰਹੀ।
ਇਹ ਤਾਂ ਗੱਲ ਤੇਰੀ ਸਹੀ ਹੈ ਜਮਾ ਹੈ।
ਖੇਤ ਦਾ ਕੰਮ ਆ ਤਾਂ ਤੁਸੀਂ ਕਰਦੇ ਹੋ, ਹਜੇ ਨਿੱਕਾ ਫਿਰ ਵੀ ਮੇਰਾ 12 15 ਸਾਲ ਆਈ ਦੀ ਇੱਜ਼ਤ ਕਰਦਾਗਾ।
ਇਹ ਤਾਂ ਤੇਰੀ ਗੱਲ ਸਹੀ ਹੈ।
ਉਹਨੂੰ ਆਪਾਂ
ਮੇਰੀ ਗੱਲ ਸੁਣ, ਚਲੋ ਠੀਕ ਹੈ, ਮੈਂ ਮੰਨ ਗਿਆ ਤੇਰੀ ਗੱਲ ਵੀ ਉਹ ਬਾਹਰ ਦਾ ਕੰਮ ਕਰਦੀ ਹੈ। ਘਰ ਦੇ ਤਾਂ ਸਾਰੇ ਤੂੰ ਹੀ ਕੰਮ ਕਰਦੀ ਹੈ।
ਤੇ ਫਿਰ ਮਾਂ ਨੂੰ ਇਹ ਦਿਖਦਾ ਨਹੀਂ? ਤੁਹਾਡਾ ਹੱਕ ਨਹੀਂ ਮਾਂ ਨਾਲ ਗੱਲ ਕਰਨ ਦਾ ਇਸ ਵਿਸ਼ੇ ਤੇ?
ਮੈਨੂੰ ਤਾਂ ਐਂ ਆ, ਜਿਹੜੀਆਂ ਬੁੜੀਆਂ ਆਪਦਾ ਕੰਮ ਆਪ ਨਿਬੇੜਨਾ ਤਾਂ ਚੰਗੀ ਗੱਲ ਆ, ਬੰਦਿਆਂ ਨੂੰ ਪੈਣਾ ਨਹੀਂ ਚਾਹੀਦਾ ਵਿੱਚ, ਠੀਕ ਆ। ਅੱਜ ਮੈਂ ਤੇਰੀ ਗੱਲ ਸੁਣ ਕੇ ਮਾਂ ਨਾਲ ਮਤਲਬ ਇਹ ਗੱਲ ਕਹਿ ਦੂੰਗਾ ਤੇ ਫਿਰ ਗਾਹਾਂ ਫਿਰ ਉਹ ਆਪਦੇ ਘਰ ਵਾਲੇ ਨੂੰ ਲਾ ਦੂ।
ਮੈਂ
ਸਾਡੀ ਤੇ ਭਰਾਵਾਂ ਭਰਾਵਾਂ ਦੀ ਬਣ ਰਹਿਣ ਦਿਓ।
ਨਾ ਤਾਂ ਤੁਹਾਨੂੰ ਮਾਂ ਨਾਲ ਲੜਨ ਨੂੰ ਕਹਿੰਦੀ ਹੈ, ਠੀਕ ਹੈ ਨਾ?
ਹਾਂ,
ਮੈਂ ਕਹਿੰਦੀ ਹਾਂ ਵੀ ਕਿਉਂ ਨਿੱਕੇ ਤੇ ਮੈਨੂੰ ਇੰਨਾ ਵਿਸ਼ਵਾਸ ਆ, ਆਪਦੇ ਭਰਾਵਾਂ ਵਾਂਗੂ ਨਿੱਕਾ ਕਦੇ ਤੁਹਾਡੇ ਮੂਹਰੇ ਨਹੀਂ ਬੋਲਦਾ, ਠੀਕ ਹੈ ਨਾ?
ਨਿੱਕਾ ਤਾਂ ਨਹੀਂ ਬੋਲਦਾ।
ਪਰ ਮਾਂ ਦਾ ਵੀ ਫਰਜ਼ ਬਣਦਾ ਨਾ ਇਸ ਪ੍ਰਤੀ। ਨਿੱਕਾ ਮੇਰਾ ਫੇਵਰ ਲੈਂਦਾ ਹਮੇਸ਼ਾ।
ਓਹੋ, ਕਿਹੜੀਆਂ ਗੱਲਾਂ ਯਾਰ।
ਮੈਂ ਬਹੁਤਾ ਟਾਈਮ ਨਹੀਂ ਜੀ ਮਾਂ ਨੂੰ ਬਰਦਾਸ਼ਤ ਕਰਨਾ, ਜੇ ਤੁਸੀਂ ਆਹੀ ਰੱਖਣਾ ਨਾ ਮੇਰੇ ਸਾਊਪਣੇ ਦਾ।
ਚੱਲ ਕੋਈ ਨਾ, ਮੇਰੇ ਕੋਲ ਜੋ ਟਾਈਮ ਹੋਇਆ ਨਾ ਮੈਂ ਗੱਲ ਕਰ ਲਊਂਗਾ। ਮੈਂ ਕਹਿਣਾ ਰੇਹ ਦਾ ਪਤਾ ਕਰਿਆ ਮੈਂ, ਠੀਕ ਹੈ।
ਚੱਲ ਠੀਕ ਹੈ, ਤੁਸੀਂ ਆ ਜਾਓ ਹੱਥ ਮੂੰਹ ਧੋ ਕੇ ਤੇ ਮੈਂ ਚਾਹ ਪਿਆਉਣੀ ਆ।
ਹੋਰ ਕੀ ਕੀਤਾ ਜਾਵੇ ਯਾਰ, ਹੈਂ? ਅਸਲ ਵਿੱਚ ਦੇਖਿਆ ਜਾਵੇ ਘਰ ਦੇ ਸਾਰੇ ਕੰਮ ਸਹੀ ਆ ਯਾਰ, ਸਾਰੇ ਕੰਮ ਤਾਂ ਇਹ ਕਰਦੀ ਰਹਿੰਦੀ ਹੈ। ਮੇਰਾ ਵੀ ਹੱਕ ਬਣਦਾ ਇੱਕ ਵਾਰੀ ਹੈ ਵੀ ਮਾਂ ਨਾਲ ਥੋੜੀ ਬਹੁਤ ਗੱਲ ਤਾਂ ਕਰੀਏ ਯਾਰ, ਹੈਂ। ਇਹ ਮੈਂ ਤਾਂ ਸਾਰਾ ਦਿਨ ਖੇਤ ਹੀ ਤੁਰਿਆ ਫਿਰਦਾ ਰਹਿਣਾ, ਇਹ ਘਰੇ ਕੀ ਮਸਲੇ ਉੱਠੀ ਜਾਂਦੇ ਆ, ਹੈਂ। ਏਕਤਾ ਨਾਲ ਘਰ ਚੱਲਦਾ ਹੈਗਾ। ਚੱਲ ਗੱਲ ਕਰੂੰਗਾ ਮੈਂ।
ਆ ਕੀ ਦੇਖੀ ਨਾ ਵੀਰ ਭਲਾ?
ਇਹ ਤਾਂ ਮੈਂ ਡੱਬਾ ਲੈ ਕੇ ਆਈ ਸੀ ਵੀਰੇ ਦੇ ਰੱਖੜੀ ਬੰਨਣ ਜਾਊਂਗੀ। ਸੋਹਣਾ
ਡੱਬਾ ਸੋਹਣਾ ਗਾ। ਕਿੰਨੇ ਦਾ ਆਇਆ ਭਲਾ ਦੀ?
ਲੈ, ਕਿੰਨੇ ਦਾ ਆਇਆ? 1500 ਦਾ ਆਇਆ। ਹੁਣ ਐ ਨਾ ਕਹਿ ਦੀ ਬਾਹਲੇ ਪੈਸੇ ਲਾ ਦੇ।
ਅੱਛਾ, ਚਲ ਕੋਈ ਗੱਲ ਨਹੀਂ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਚਾਹ ਚੂ ਬਣਾ ਲੈਂਦੀ।
ਲੈ, ਤੂੰ ਮੈਨੂੰ ਆਹੀ ਕਹਿਣਾ ਸੀ ਚਾਹ ਬਣਾ ਲੈਂਦੀ। ਆ ਬਾਹਰ ਬੁੜੀ ਫਿਰਦੀ ਹੋਊਗੀ, ਉਹਨੂੰ ਕਹਿ ਦਿੰਦਾ।
ਲੈ, ਬੁੜੀ ਫਿਰਦੀ ਹੋਊਗੀ। ਮੇਰਾ ਤਾਂ ਜ਼ੋਰ ਤੇਰੇ ਤੱਕ ਚੱਲਦਾਗਾ। ਤੂੰ ਬਿੰਦੇ ਕਿਸੇ ਬੁੜੀ ਨੂੰ ਵਿੱਚ ਬਾੜ ਲੈਣੀ ਆ, ਮੈਂ ਤੈਨੂੰ ਕਹੂੰਗਾ।
ਲੈ ਕਿਉਂ, ਮਾਂ ਉਹ ਤੇਰੀ, ਕਹਿ ਨਹੀਂ ਸਕਦਾ ਉਹਨੂੰ? ਉਹਨੂੰ ਕਹਿ ਦੇ ਦੂਜੀ ਨੂੰ, ਆ ਤੇਰੀ ਭਾਬੀ ਨੂੰ।
ਓਏ, ਮੈਂ ਤਾਂ ਤੈਨੂੰ ਅੱਜ ਹੀ ਕਿਹਾ ਸੀ, ਉਹ ਵੀ ਤੂੰ ਮੇਰੇ ਮਗਰ ਪੈ ਗਈ। ਕਦੇ ਤੂੰ ਵੀ ਚਾਹ ਚੂ ਬਣਾ ਲਿਆ ਕਰ, ਸਾਰਾ ਦਿਨ ਉਹੀ ਬਣਾਉਂਦੇ ਹੈਗੇ।
ਮੇਰੇ ਤੋਂ ਤਾਂ ਨਾ ਚਾਹ ਬਣਦੀ ਨਹੀਂ, ਠੀਕ ਹੈ ਨਾ? 50,000 ਰੁਪਇਆ ਕਮਾਉਣੀ ਆ ਮਹੀਨੇ ਦਾ, ਕੋਈ ਮੈਂ ਤੁਹਾਡੇ ਚਾਹਾਂ ਬਣਾਉਣ ਵਾਸਤੇ ਨਹੀਂ ਹੈਗੀ।
ਲੈ, 50,000 ਕਮਾਉਣੀ ਆ ਤੇ ਫਿਰ ਕਿੱਡੀ ਕੀ ਗੱਲ ਆ 50,000 ਕਮਾਉਣੀ ਆ? ਅਸੀਂ ਵੀ ਤਾਂ ਕੰਮ ਕਰਦੇ ਆ।
ਲੈ ਆਹ ਕਿੱਡੀ ਕੁ ਗੱਲ ਆ, ਇਹ ਛੋਟੀ ਗੱਲ ਆ? ਤੁਸੀਂ ਕਮਾ ਲਓ, ਕਮਾ ਕੇ ਦਿਖਾਓ। ਇੰਨਾ ਪੈਸਾ ਲਾ ਕੇ ਮੇਰੇ ਮਾਪਿਆਂ ਨੇ ਪੜਾਇਆ ਲਿਖਾਇਆ ਹੈਗਾ, ਠੀਕ ਹੈ ਨਾ? ਫੇਰ ਲੱਗੀ ਆ ਮੈਂ, ਤੇ ਤੁਸੀਂ ਦੇਖ ਲਾ, ਮੇਰੀ ਮਾੜੀ ਕਿਸਮਤ ਸੀ, ਇੱਧਰ ਤੁਹਾਡੇ ਪੱਲੇ ਪੈ ਗਈ।